ਭਾਵੇਂ ਪਾਣੀ 'ਚ ਰੋੜੇ, ਹੋਣਾ ਤੂੰ ਮਿੱਟੀ ਦਾ ਮਿੱਟੀ ਵਿੱਚ ਹੀ ਰਲ ਜਾਣਾ। ਮਾਟੀ ਮਾਟੀ ਹੋਈ ਏਕ। ਕਹਿੰਦੇ ਜਿਸ ਜਗ੍ਹਾ ਤੇ ਤੈਨੂੰ ਦਫਨਾਇਆ ਜਾਣਾ ਉੱਥੇ ਤਾਂ ਕਬਰਾਂ ਲੰਮ ਸਲਮੀਆਂ ਉੱਪਰ ਕੱਖ ਪਏ, ਵੀ ਉੱਥੇ ਤਾਂ ਭਾਈ ਕੱਖ ਖੜਨੇ ਆ। ਤੂੰ ਇੰਨੀ ਆਪਣੇ ਆਪ ਨੂੰ ਐਡੇ ਮਾਣ ਵਾਲਾ ਸਮਝਦਾ ਹੈ ਕਿ ਤੇਰੇ ਕੋਲ ਧਨ ਦੌਲਤ ਪ੍ਰਾਪਰਟੀ ਘਰ-ਬਾਰ ਹੈ। ਉਹ ਭਲਿਆ ਮਾਨਸਾ, ਤੇਰੇ ਕੋਲ ਕਿੰਨਾ ਕੁ ਹੈ? ਇੱਥੇ ਤਾਂ ਭਾਈ ਉਹ ਵੀ ਗਏ ਨੇ। ਕੌਣ? ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੀ ਗੁਰਬਾਣੀ ਵਿੱਚ ਹੈ ਕਿ ਜਿਨ੍ਹਾਂ ਬਾਬਤ ਸਤਿਗੁਰ ਪਾਤਸ਼ਾਹ ਦੀ ਫਰਮਾਨ ਕਰਦੇ ਹਨ, ਲੰਕਾ ਗੜ੍ਹ ਸੋਨੇ ਕਾ ਭਇਆ। ਮੂਰਖ, ਹੁਣ ਇੱਥੇ ਰਾਵਣ ਨੂੰ ਮੂਰਖ ਨਹੀਂ ਕਿਹਾ, ਉਹ ਅਸੀਂ ਬਣਾਇਆ ਹੋਇਆ ਉਸਨੇ। ਮੂਰਖ ਭਾਵ ਅਸੀਂ, ਕਿ ਮੂਰਖਾ ਰਾਵਣ ਕੀ ਲੈ ਗਿਆ ਇੱਥੋਂ, ਜਿਹੜਾ ਤੂੰ ਇਹ ਸੰਸਾਰ ਦੇ ਧਨ ਪਦਾਰਥਾਂ ਨੂੰ ਇਕੱਠੇ ਕਰਦਾ ਫਿਰਦਾ। ਜਿਸ ਸ਼ਹਿਰ ਦਾ ਉਹ ਨਿਵਾਸੀ ਸੀ, ਜਿਸ ਮਹਿਲ ਵਿੱਚ ਰਹਿੰਦਾ ਸੀ, ਸਾਰੇ ਦਾ ਸਾਰਾ ਸੋਨੇ ਦਾ ਬਣਾਇਆ ਹੋਇਆ ਸੀ। ਕਿਉਂ ਬਣਾਇਆ ਹੋਇਆ ਸੀ? ਇਹਦੇ ਪਿੱਛੇ ਵੀ ਕਾਰਨ ਹੈ ਭਾਈ ਕਿ ਜਿਸ ਸ਼ਖਸ ਨੇ ਭਾਈ ਇੰਨਾ ਰਾਜ ਭਾਗ ਸ਼ਕਤੀ ਪਾਵਰਾਂ ਦਾ ਮਾਲਕ ਸੀ, ਇਹਦੇ ਪਿੱਛੇ ਉਹਦੀ ਅਸਲ 'ਚ ਭਗਤੀ ਸੀ, ਪਰਮਾਤਮਾ ਦੀ ਭਗਤੀ। ਪਰਮਾਤਮਾ ਦੀ ਭਗਤੀ ਤੋਂ ਬਗੈਰ ਐਸਾ ਕੁਝ ਨਹੀਂ ਮਿਲਦਾ। ਸੱਚਾ ਭਗਤ ਸੀ ਉਹ। ਜਿਹੜੀਆਂ ਭਾਈ ਉਹਦੇ ਕੋਲ ਸ਼ਕਤੀਆਂ ਪਾਵਰਾਂ ਸਨ ਨਾ, ਉਹ ਵਿਰਲਿਆਂ ਕੋਲ ਹੀ ਹੁੰਦੀਆਂ ਨੇ ਸੰਸਾਰ ਦੇ ਵਿੱਚ, ਜਾਂ ਤਾਂ ਖੁਦ ਪਰਮਾਤਮਾ ਕੋਲੇ ਹੈ ਜਾਂ ਉਸਨੇ ਰਾਵਣ ਨੂੰ ਦਿੱਤੀਆਂ ਹੋਈਆਂ ਸੀ। ਜਿਸ ਰਾਵਣ ਨੂੰ ਹੁਣ ਤੁਸੀਂ ਅੱਜ ਜਾਣਾ, ਦੁਸਹਿਰਾ ਨਾ ਅੱਜ, ਬਸ ਜਗਤ ਕੀ ਭੇਡਾ ਚਾਲ ਚਲਤੇ ਕੇ ਪਿੱਛੇ ਚਲੇ, ਉਹ ਚੱਲਿਆ ਦੁਸਹਿਰੇ। ਕੋਈ ਜਵਾਕ ਮੰਨਦੇ ਨਹੀਂ ਸੀ, ਲੈ ਚੱਲੇ। ਅਸਲ ਦੇ ਵਿੱਚ ਤੁਸੀਂ ਜਦੋਂ ਰਾਵਣ ਨੂੰ ਫੂਕਣ ਜਾਂਦੇ ਹੋ ਨਾ, ਆਪਣੇ ਘਰ ਦੇ ਵਿੱਚ ਕੰਗਾਲੀ ਖੁਦ ਲੈ ਕੇ ਆਉਂਦੇ ਆ, ਕਿ ਆਪਣੇ ਘਰ ਦੇ ਵਿੱਚ ਕੰਗਾਲੀ, ਗਰੀਬੀ, ਦਰਿਦਰੀ ਖੁਦ ਲੈ ਕੇ ਆਉਂਦੇ ਆ ਜਦੋਂ ਅਸੀਂ ਰਾਵਣ ਨੂੰ ਫੂਕਣ ਜਾਂਦੇ ਆ। ਕਾਰਨ ਹੁਣ ਰਾਵਣ ਦਾ ਜੋ ਪਿਤਾ ਹੈ ਉਹ ਹੈ ਬ੍ਰਾਹਮਣ ਵਿਸ਼ਰਵਾ ਰਿਖੀ। ਹੁਣ ਬਾਹਮਣ ਤੇ ਗਊ ਨੂੰ ਮਾਰਨਾ ਜਾਂ ਧਰਮੀ ਬੰਦੇ ਨੂੰ ਮਾਰਨਾ, ਇਹ ਤਾਂ ਵੈਸੇ ਇੱਕ ਪਾਪ ਆ ਬਈ। ਗ੍ਰੰਥਾਂ, ਵੇਦਾਂ, ਸ਼ਾਸਤਰਾਂ ਵਿੱਚ ਹਿੰਦੂ ਤਾਂ ਬਹੁਤ ਪੂਜਦੇ ਆ ਇਸ ਨੂੰ। ਅੱਛਾ, ਹਿੰਦੂ ਹੀ ਫੂ-, ਫੂਕਦੇ ਆ ਉਸ ਨੂੰ ਜ਼ਿਆਦਾ ਕਿ ਬ੍ਰਾਹਮਣ ਹੈ ਭਾਈ ਰਾਵਣ ਅੱਧਾ, ਪਿਤਾ ਵਿਸ਼ਰਵਾ ਰਿਖੀ ਬ੍ਰਾਹਮਣ ਹੈ, ਮਾਤਾ ਉਹਦੀ ਕੈਕਸੀ ਜਿਹਦੀ ਕੁੱਖ ਤੋਂ ਰਾਵਣ ਪੈਦਾ ਹੋਇਆ। ਪਰ ਇੱਕ ਰਾਵਣ ਦੀ ਮਾਤਾ ਇੱਕ ਹੋਰ ਵੀ ਸੀ ਜਿਹੜੀ ਮਤਰੇਈ ਮਾਂ ਸੀ, ਜਿਹੜੀ ਇਸ ਤੋਂ ਪਹਿਲਾਂ ਸੀ ਵਿਸ਼ਰਵਾ ਰਿਖੀ ਦੀ ਪਤਨੀ ਇਲਵਲਾ, ਇਲਵਲਾ ਕਰਕੇ ਇਸਤਰੀ ਹੈ, ਉਹਦੀ ਕੁੱਖ ਤੋਂ ਜੰਮਿਆ ਸੀ ਇੱਕ ਪੁੱਤਰ ਜਿਸ ਦਾ ਨਾਂ ਹੈ ਕੁਬੇਰ। ਕੁਬੇਰ ਭਾਵ ਧਨ ਦੌਲਤ ਦਾ ਮਾਲਕ। ਕੁਬੇਰ ਦੇਵਤੇ ਦੇ ਬਾਰੇ ਆਪਾਂ ਜਾਣਦੇ ਹੀ ਹਾਂ ਕਿ ਕੁਬੇਰ ਦਾ ਖਜ਼ਾਨਾ ਮਿਲ ਗਿਆ ਭਾਈ, ਭਾਵ ਉਹ ਬਹੁਤ ਸਾਰੀ ਦੁਨੀਆ ਦੀ ਭਾਵ ਧਨ ਦੌਲਤ ਦੀ ਜ਼ਿੰਮੇਵਾਰੀ ਉਹਦੇ ਕੋਲ ਹੀ ਹੈ। ਕੁਬੇਰ ਦੇਵਤਾ, ਕੁਬੇਰ ਦੇਵਤਾ ਮਤਰੇਆ ਭਰਾ ਭਾਈ ਇਹਦਾ ਰਾਵਣ ਦਾ, ਵਿਰਲੇ ਲੋਕ ਜਾਣਦੇ। ਤੇ ਉਸ ਕੁਬੇਰ ਨੇ ਹੀ ਆਪਣੇ ਭਰਾ ਛੋਟੇ ਦਾ ਰਾਵਣ ਦਾ ਨਿਰਾਦਰ ਨਹੀਂ ਕੀਤਾ, ਸਤਿਕਾਰ ਕੀਤਾ। ਇੰਨਾ ਪ੍ਰੇਮ ਮੁਹੱਬਤ ਕਰਦਾ ਸੀ ਕਿ ਜਿਹੜਾ ਆ ਧਨ ਦੌਲਤ ਲੰਕਾ ਸਾਰੀ, ਇਹਦੇ ਪਿੱਛੇ ਜਿੰਨੀ ਇਹਦੀ ਅਮੀਰੀ ਦੀ ਖਾਸੀਅਤ ਸੀ, ਭਾਵ ਸਾਰਾ ਧਨ ਦੌਲਤ ਸੀ, ਇਸ ਨੇ ਹੀ ਦਿੱਤਾ ਸੀ। ਪ੍ਰੇਮ ਕਰਦਾ ਸੀ ਕੁਬੇਰ ਦੇਵਤਾ ਵੀ ਆਪਣੇ ਭਰਾ ਰਾਵਣ ਦੇ, ਜਿਵੇਂ ਵੱਡਾ ਭਰਾ ਛੋਟੇ ਨੂੰ ਭਾਈ ਮਾਣ ਤਾਣ ਦੇ ਦਿੰਦਾ ਹੁੰਦਾ, ਚੱਲ ਬਈ ਮੇਰਾ ਛੋਟਾ ਵਾ। ਹੁਣ ਕੁਬੇਰ ਦੇਵਤੇ ਨੂੰ ਭਾਵ ਧਨ ਦੌਲਤ ਆਪਾਂ ਨੂੰ ਸਭ ਨੂੰ ਚਾਹੀਦਾ, ਜਿਹਨੇ ਦੇਣਾ ਉਹਦੇ ਭਰਾ ਨਾਲ ਤਾਂ ਆਪਾਂ ਪੰਗੇ ਲੈਂਦੇ ਹਾਂ, ਉਹਨੂੰ ਤਾਂ ਜਲਾਉਂਦੇ ਹਾਂ। ਰਾਵਣ, ਜਿੱਦਣ ਤੁਸੀਂ ਰਾਵਣ ਦੀ ਪੂਜਾ ਕਰਨੇ ਲੱਗ ਜਾਓ ਨਾ, ਤੁਹਾਡੇ ਘਰ ਦੇ ਵਿੱਚੋਂ ਕੰਗਾਲੀ ਨਿਕਲ ਜਾਣੀ ਆ। ਕਿ ਜੇ ਛੋਟੇ ਬੱਚੇ ਨਾਲ ਪ੍ਰੇਮ ਕਰਾਂਗੇ ਤੇ ਵੱਡੇ ਤਾਂ ਆਪੇ ਤੁਹਾਡੇ ਲਾਡ ਕਰਨਗੇ ਨਾ। ਤੇ ਕੁਬੇਰ ਦੇਵਤੇ ਨੇ ਕਹਿਣਾ ਭਾਈ ਜਿਹੜੇ ਹੁਣ, ਹੁਣ ਕਿਉਂ ਸਾਡਾ ਦੇਸ਼ ਗਰੀਬ ਹੁੰਦਾ ਜਾ ਰਿਹਾ ਕਿ ਸਭ ਤੋਂ ਗਰੀਬੀ ਰੇਖਾ ਇੱਥੇ ਹੈ ਕਿ ਇੰਨਾ ਸਾਡੇ ਅੰਦਰ। ਇੱਕ ਮਹਾਤਮਾ ਦੇ ਆਵਾਜ਼ ਸੁਣਦਾ ਸੀ ਇੱਕ ਦਿਨ, ਇੱਦਾਂ ਹੀ ਉਹਨਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ, ਕਹਿੰਦੇ ਮੈਂ ਵਿਦੇਸ਼ ਦੇਖੇ ਆ ਕਹਿੰਦੇ ਆਪਣੇ ਤਾਂ ਨਾ ਇੱਕ ਦਸ ਰੁਪਏ ਦਾ ਗਲਾਸ ਲੱਗਿਆ ਹੁੰਦਾ ਆ, ਪਾਣੀ ਦੀਆਂ ਟੈਂਕੀਆਂ ਬਾਹਰ ਲੱਗੀਆਂ ਹੁੰਦੀਆਂ ਨੇ ਨਾ, ਕਿ ਦਸ ਰੁਪਏ ਦਾ ਗਲਾਸ ਹੁੰਦਾ ਵਾ, ਪੰਜਾਹ ਰੁਪਏ ਦੀ ਉਹਨੂੰ ਚੈਨੀ ਲਈ ਹੁੰਦੀ ਹੈ, ਲੋਹੇ ਦੀ ਸੰਗਲੀ, ਕੋਈ ਚੁੱਕ ਕੇ ਨਾ ਲੈ ਜਾਵੇ। ਕਹਿੰਦਾ ਮੈਂ ਵਿਦੇਸ਼ ਦੇਖੀ ਹੈ, ਕਹਿੰਦਾ ਉੱਥੇ ਜਿਹੜਾ ਗਲਾਸ ਜਿੱਥੇ ਪਿਆ ਵਾ, ਜੋ ਜਿਹਦਾ ਸਮਾਨ ਪਿਆ, ਭਾਵ ਤੁਸੀਂ ਭੁੱਲ ਵੀ ਗਏ ਨਾ, ਮੰਨ ਲਓ ਏਅਰਪੋਰਟ ਤੇ ਸਟੇਸ਼ਨ ਤੇ ਕਿਤੇ ਭੁੱਲ ਵੀ ਗਏ, ਕਿਸੇ ਨੇ ਚੱਕਣਾ ਨਹੀਂ ਹੈ। ਜੋ ਤੇਰਾ ਨਹੀਂ ਹੈ ਉਹ ਮੇਰਾ ਨਹੀਂ ਹੈ। ਇੱਥੇ ਉਲਟ ਹੈ ਆਪਣਾ, ਕਿਉਂਕਿ ਅਗਿਆਨਤਾ ਦੇ ਅੰਧੇਰੇ ਵਿੱਚ ਜਿਉ ਰਹੇ ਹਾਂ ਨਾ ਅਸੀਂ, ਕਿ ਸਾਡੇ ਅੰਦਰ ਜੋ ਮਨ 'ਚ ਇਹੀ ਹੈ ਕਿ ਅਸੀਂ ਜੋ ਕੁਝ ਸੰਸਾਰ 'ਚ ਇਕੱਠਾ ਕਰ ਲਾਂਗੇ ਮੇਰੇ ਹੀ ਮੇਰਾ, ਉਹਦੇ ਵਾਸਤੇ ਪਾਪ ਕਰਦੇ ਹਾਂ, ਠੱਗਾਂ ਠੋਰੀਆਂ ਕਰਦੇ। ਇਹ ਹੈ ਸਾਡੇ ਦੇਸ਼ ਦੀ ਨਿਸ਼ਾਨੀ, ਜਿੱਥੇ ਤੇਤੀ ਕਰੋੜ ਦੇਵੀ ਦੇਵਤੇ ਦਾ ਨਾਮ ਦਰਜ ਹੈ। ਸੰਤਾਂ, ਮਹਾਤਮਾ, ਪੀਰਾਂ, ਪੈਗੰਬਰਾਂ ਦੀ ਇਹ ਧਰਤੀ ਹੈ। ਪਤਾ ਕਿਉਂ ਇੰਨੇ ਇੱਥੇ ਆਏ ਆ, ਦੂਜੇ ਦੇਸ਼ਾਂ ਵਿੱਚ ਕਿਉਂ ਨਹੀਂ ਗਏ? ਉਹਨਾਂ ਨਾਲ ਕੋਈ ਨਾ ਲਾਗ ਡਾਟ ਨਹੀਂ ਸੀ, ਉੱਥੇ ਗਏ ਹੀ ਇਸ ਕਰਕੇ ਨਹੀਂ ਭਾਈ, ਉੱਥੇ ਕੀ ਲੋੜ ਆ, ਉਹ ਤਾਂ ਸਮਝੇ ਹੋਏ ਲੋਕ ਨੇ। ਜਿਵੇਂ ਕਿਹਾ ਸੀ ਨਾ ਵੀ ਜਿੱਥੇ ਮਰੀਜ਼ ਹੋਣਗੇ ਡਾਕਟਰ ਉੱਥੇ ਹੀ ਜ਼ਿਆਦਾ ਆਉਂਦੇ ਹੁੰਦੇ ਆ, ਉੱਥੇ ਹੀ ਹਸਪੀਟਲ ਬਣਨੇ ਆ, ਉੱਥੇ ਹੀ ਮੈਡੀਕਲ ਦੇ ਇਕਵਿਪਮੈਂਟ ਜ਼ਿਆਦਾ ਆਉਣਗੇ ਨਾ, ਵਿਕਣਗੇ। ਜੇ ਮਰੀਜ਼ ਹੀ ਕੋਈ ਨਹੀਂ ਹੈ ਭਾਈ, ਤੇ ਫਿਰ ਡਾਕਟਰ ਦੇ ਵਿਚਾਰੇ ਨੇ ਕੀ ਕਰਨਾ ਹੋਣਾ। ਇੱਥੇ ਧਾਰਮਿਕ ਤੌਰ ਤੇ ਭਾਈ ਤੁਹਾਡੀ ਮਨ ਦੇ ਡਾਕਟਰ ਨੇ, ਆਤਮਾ ਨੂੰ ਜਿਨ੍ਹਾਂ ਨੇ ਸ਼ਿੰਗਾਰਨਾ, ਆਤਮਾ ਨੂੰ ਸ਼ੁੱਧ ਕਰਕੇ ਜਿਨ੍ਹਾਂ ਨੇ ਪਰਮਾਤਮਾ ਤੱਕ ਲਿਜਾਣਾ, ਉਹ ਹੈ ਸੰਤ, ਮਹਾਤਮਾ, ਧਰਮਾਤਮਾ, ਅਵਤਾਰ ਜਨ। ਇਹ ਸਾਡੇ ਇੱਥੇ ਆਈ ਤਾਂ ਸੀ ਕਿ ਇਹਨਾਂ ਨੂੰ ਥੋੜ੍ਹੀ ਸੋਝੀ ਆ ਜਾਵੇ। ਸਾਨੂੰ ਸਿੱਖਾਂ ਨੂੰ ਦੱਸ ਦੇਖੋ, ਦੂਸਰੇ ਧਰਮਾਂ ਵਿੱਚ ਮੁਸਲਮਾਨ ਅਤੇ ਹਜ਼ਰਤ ਮੁਹੰਮਦ ਸਾਹਿਬ ਹੈ, ਕ੍ਰਿਸਚਨਾਂ ਦੇ ਜੀਸਸ ਸਾਹਿਬ ਹੈ, ਉਹ ਆਪਣੇ ਧਰਮ ਦੇ ਇੱਕ ਗੁਰੂ ਦੀ ਸੁਣ ਕੇ ਗਾਂਹ ਦੀ ਗਾਂਹ ਵੱਧ ਗਏ ਔਰ ਕਿੰਨੇ ਫੈਲੇ ਹੋਏ। ਸਭ ਤੋਂ ਵੱਡੇ ਧਰਮ ਇਹੀ ਹੈ ਨਾ ਦੁਨੀਆ ਦੇ ਵਿੱਚ। ਨੰਬਰ ਵਨ ਤੇ ਕ੍ਰਿਸਚਨ ਹੈ, ਦੂਸਰੇ ਤੇ ਭਾਈ ਮੁਸਲਮਾਨ ਭਰਾ ਨੇ। ਤੇ ਸਾਡੇ ਦਸ ਗੁਰੂ ਸਾਹਿਬਾਨ ਹੋਏ, ਸਾਨੂੰ ਗੁਰੂ ਪਾਤਸ਼ਾਹ ਦੇ ਇੱਕ ਗੁਣ ਵੀ ਅੰਦਰ ਨਹੀਂ ਧਾਰਨ ਕੀਤਾ ਕਿ ਗੁਰਾਂ ਦੀ ਮੱਤ ਨਹੀਂ ਲਈ ਅਸੀਂ। ਦਸ ਵੀ ਆ ਗਏ ਫਿਰ ਵੀ ਸੋਝੀ ਨਹੀਂ ਆਏ। ਆਖਰ ਨੂੰ ਪਾਤਸ਼ਾਹ ਕਹਿੰਦੇ ਹੁਣ ਕਿੰਨੇ ਕੁ ਅਸੀਂ ਆਏ ਜੇ, ਇਹਨਾਂ ਦਾ ਕੰਮ ਹੀ ਨਿਬੇੜੋ, ਚਲੋ ਭਾਈ ਸਾਰਾ ਸਾਡਾ ਕੁਛ ਆ ਹੀ ਗਿਆ ਨਾ, ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਪ੍ਰਕਾਸ਼ਮਾਨ ਹੈ ਗੁਰੂ। ਸੋਝੀ ਫੇਰ ਨਹੀਂ ਆ ਰਹੀ। ਘਰ ਘਰ ਦੇ ਵਿੱਚ, ਨਗਰ ਨਗਰ ਦੇ ਵਿੱਚ ਸਤਿਗੁਰਾਂ ਦੇ ਪ੍ਰਕਾਸ਼ ਕਰ ਲੈਂਦੇ ਹਾਂ ਆਪਾਂ, ਸੋਝੀ ਫੇਰ ਨਹੀਂ ਹੈ। ਗੁਰੂ ਘਰ ਜਾਂਦੇ ਹਾਂ, ਦਸ ਦਸ ਗ੍ਰੰਥਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਜਾ ਕੇ ਨਮਸਕਾਰਾਂ ਮੱਥੇ ਟੇਕਦੇ ਆ, ਸੋਝੀ ਫੇਰ ਨਹੀਂ ਕੋਈ। ਅਗਿਆਨਤਾ 'ਚ ਡੁੱਬੇ ਹੋਏ ਆ, ਅਗਿਆਨਤਾ ਦੇ ਅੰਧੇਰੇ ਵਿੱਚ ਡੁੱਬੇ ਹੋਏ ਆ ਭਾਈ। ਹੁਣ ਜਿਸ ਸ਼ਖਸ ਦੇ ਤੋਂ ਅਸੀਂ ਗਿਆਨ ਲੈਣਾ, ਸੋਝੀ ਲੈਣਾ ਭਾਈ, ਜਿਸ ਰਾਵਣ ਦੀ ਸਾਨੂੰ ਪੂਜਾ ਕਰਨੀ ਚਾਹੀਦੀ ਹੈ, ਹੁਣ ਜੋ ਸਮਝਦਾਰ ਨੇ ਨਾ ਪੂਜਾ ਕਰਨਗੇ ਵੀ ਵਾਕਈ ਬਈ ਉਹ ਜਿਹਦਾ ਭਰਾ ਹੀ ਕੁਬੇਰ ਦੇਵਤਾ ਹੋਵੇ, ਉਹਦੇ ਭਰਾ ਨੂੰ ਅਸੀਂ ਫੂਕਾਂਗੇ ਤੇ ਸਾਡੇ ਘਰੋਂ ਦਲਿੱਦਰੀ ਕਦੋਂ ਨਿਕਲਣੀ ਹੈ, ਸਾਡੇ ਸੰਕਟ ਕਦੋਂ ਦੂਰ ਹੋਣੇ ਆ, ਅਜੇ ਤੱਕ ਕੰਗਾਲ ਗਰੀਬ ਰਹਾਂਗੇ। ਤੇ ਧਾਰਮਿਕ ਤੌਰ ਤੇ ਜੇ ਦੇਖਿਆ ਜਾਵੇ ਉਹ ਬਾਹਮਣ ਹੈ, ਨਾ ਬਾਹਮਣ ਨਾ ਗਾਂ, ਇਹ ਪਾਪ ਨੇ ਧਾਰਮਿਕ ਤੌਰ ਤੇ। ਉਹਦਾ ਗਾਂ ਤੇਰੇ ਆਪਾਂ ਸੋਟੀ ਨਹੀਂ ਮਾਰਦੇ। ਬ੍ਰਾਹਮਣ ਹੋਵੇ ਉਸ ਨੂੰ ਅਸੀਂ ਜਾਂ ਆਪਣੇ ਕਹਿ ਦਈਏ ਵੀ ਗਿਆਨੀ ਧਿਆਨੀ ਧਰਮੀ ਬੰਦੇ ਹੋਣ, ਆਪਾਂ ਚਾਹ ਪਾਣੀ ਰੋਟੀ ਪਾਣੀ ਪੁੱਛਦੇ ਹਾਂ, ਨਹੀਂ ਪੁੱਛਦੇ ਤਾਂ ਘੱਟੋ ਘੱਟ ਮਾੜਾ ਨਹੀਂ ਬੋਲਦੇ, ਬੁਰਾ ਨਹੀਂ ਕਰਦੇ। ਉਹ ਤਾਂ ਕੋਈ ਦੁਨੀਆ ਦਾ ਸਭ ਤੋਂ ਵੱਡਾ ਮੂਰਖ ਹੀ ਹੁੰਦਾ। ਉਹ ਮੇਰੇ ਖਿਆਲ 'ਚ ਆਪਾਂ ਹਿੰਦੁਸਤਾਨੀ ਹੋ ਗਏ ਆ, ਸਿੱਖ ਹੋ ਗਏ ਆ, ਜਿਹਦੇ ਨਾਲ ਸਾਡਾ ਕੋਈ ਨਾਤਾ ਨਹੀਂ, ਵਾਸਤਾ ਨਹੀਂ ਹੈ, ਜਿਹਦੇ ਨਾਲ ਸਾਡਾ ਕੋਈ ਨਾਤਾ ਨਹੀਂ, ਵਾਸਤਾ ਨਹੀਂ ਹੈ, ਅਸੀਂ ਉਸ ਤਿਉਹਾਰ ਨੂੰ ਮਨਾ ਰਹੇ ਹਾਂ, ਦੁਸਹਿਰਾ। ਸਿੱਖਾਂ ਨੂੰ ਪੁੱਛੋ ਤੇਰਾ ਕੀ ਮਤਲਬ ਹੈ, ਆਪਾਂ ਸਭ ਨੇ ਜਾਣਾ। ਬੱਚੇ ਮੰਨਦੇ ਨਹੀਂ, ਕੀ ਕਰੀਏ, ਜਿੱਦ ਕਰ ਗਏ। ਉਹ ਬੱਚਿਆਂ ਨੂੰ ਜੇ ਜਿੱਦ ਪਵਾਉਣੀ ਆ ਤੇ ਭਾਈ ਉਹਨਾਂ ਨੂੰ ਧਰਮ ਦੀ ਪਵਾਓ, ਗੁਰਬਾਣੀ ਦੀ ਪਵਾਓ, ਕਕਾਰਾਂ ਦੀ ਪਵਾਓ, ਗੁਰਸਿੱਖੀ ਰੂਪ ਦੀ ਸਰੂਪ ਦੀ ਭਾਈ ਉਹਨਾਂ ਨੂੰ ਗਿਆਨ ਦੇਵੋ। ਜਿੱਥੇ ਜਿੱਦ ਪਵਾਉਣੀ ਹੈ ਭਾਈ, ਉਹ ਤਾਂ ਜਿੱਦ ਕਰਕੇ ਜ਼ਹਿਰ ਖਾਣ ਨੂੰ ਕਹੂਗਾ ਤੇ ਖਿਲਾ ਦੋਗੇ ਕਿ ਬੱਚਾ ਜਿੱਦ ਕਰਦਾ ਸੀ, ਕਹਿੰਦਾ ਮੈਂ ਜ਼ਹਿਰ ਖਾਣੀ ਹੈ, ਜ਼ਹਿਰ ਖਾਣੀ ਹੈ, ਤੇ ਤੁਸੀਂ ਕਹਿੰਦੇ ਚਲੋ ਵੀ ਖਾ ਲਾ, ਕੋਈ ਗੱਲ ਇੰਨਾ ਜਿੱਦੀ ਹੈ ਤਾਂ ਖਿਲਾਈ ਦੇਈਏ, ਨਹੀਂ ਖਿਲਾਉਂਦੇ ਨਾ। ਇੱਥੇ ਵੀ ਭਾਈ ਜੋ ਗਲਤ ਹੈ ਨਾ, ਕੁਛ ਹੋ ਜਾਵੇ, ਬੁਰਾਈ ਦੇ ਮਾਰਗ ਤੇ ਨਹੀਂ ਚੱਲਣ ਦੇਣਾ ਭਾਈ। ਕਿ ਜਿਸ ਰਾਵਣ ਨੂੰ ਤੁਸੀਂ, ਉਹ ਰਾਵਣ ਇੰਨਾ ਵੱਡਾ ਮਹਾਨ, ਉਹਦੇ ਵਰਗੀ ਤਾਕਤ, ਉਹਦੇ ਵਰਗਾ ਗਿਆਨ, ਜਿਸ ਨੇ ਮਾਰਿਆ ਨਾ ਭਗਵਾਨ ਰਾਮਚੰਦਰ ਮਹਾਰਾਜ ਨੇ ਮਾਰਿਆ ਸੀ ਰਾਵਣ ਨੂੰ, ਰਾਵਣ ਨੂੰ ਮਾਰਿਆ ਤੇ ਜਦੋਂ ਮਰਨ ਲੱਗਿਆ ਨਾ ਰਾਵਣ, ਤੇ ਜਾ ਕੇ ਆਪਣੇ ਲక్ష్ਮਣ ਨੂੰ ਕਹਿੰਦੇ ਨਾ, ਕਹਿੰਦੇ ਅੱਜ ਗਿਆਨ ਦਾ ਅਸਲ ਸੂਰਜ ਡੁੱਬ ਚੁੱਕਿਆ, ਡੁੱਬਣ ਲੱਗਿਆ, ਇਹ ਤੋਂ ਕੁਝ ਗਿਆਨ ਲੈ ਭਾਈ ਜਾ ਕੇ।
ਕਹਿੰਦੇ ਲక్ష్ਮਣ ਗਿਆਨ ਲੈ ਲੈ। ਦੇਖੋ ਖੁਦ ਤ੍ਰੇਤੇ ਦਾ ਅਵਤਾਰ ਹੋਵੇ, ਉਹ ਖੁਦ ਕਹਿ ਰਿਹਾ, ਕਹਿੰਦੇ ਰਾਵਣ ਨਾ, ਹੁਣ ਤੁਸੀਂ ਰਾਮ ਨੂੰ ਵੀ ਪੂਜਦੇ ਹੋ ਤੇ ਰਾਵਣ ਨੂੰ ਵੀ ਫੂਕਦੇ ਹੋ। ਰਾਵਣ ਮਰਨ ਲੱਗਿਆ ਤੇ ਰਾਮ ਜੀ ਕਹਿੰਦੇ ਅੱਜ ਗਿਆਨ ਦਾ ਸੂਰਜ ਡੁੱਬ ਚੱਲਿਆ, ਇਹਦੇ ਵਰਗਾ ਗਿਆਨੀ ਕੋਈ ਨਹੀਂ ਹੈ। ਕਹਿੰਦੇ ਇਹ ਤੋਂ ਗਿਆਨ ਲੈ। ਤੇ ਲక్ష్ਮਣ ਜੀ ਗਏ, ਜਾ ਕੇ ਸਿਰਹਾਣੇ ਖੜ ਗਏ ਕਿ ਜਿੱਧਰ ਨੂੰ ਸਿਰ ਸੀ ਉੱਧਰ ਖੜ ਗਏ। ਕਹਿੰਦੇ ਮੇਰੇ ਭਰਾ ਨੇ ਕਿਹਾ ਤੁਸੀਂ ਮੈਨੂੰ ਕੁਛ ਗਿਆਨ ਦੇਣਾ। ਰਾਵਣ ਬੋਲੇ ਹੀ ਨਹੀਂ, ਵਾਪਸ ਆ ਗਏ ਆ। ਵਾਪਸ ਆਏ ਆ ਤੇ ਆ ਕੇ ਰਾਮ ਜੀ ਨੂੰ ਕਹਿੰਦੇ ਭਰਾਤਾ ਸ਼੍ਰੀ, ਉਹ ਤਾਂ ਕੁਝ ਬੋਲਦੇ ਨਹੀਂ, ਕਹਿੰਦੇ ਦੁਬਾਰਾ ਫੇਰ ਜਾ। ਫੇਰ ਗਏ ਆ, ਫੇਰ ਸਿਰਹਾਣੇ ਖੜ ਗਏ ਆ, ਫੇਰ ਨਹੀਂ ਇਤਨੇ ਮੁੜਿਆ ਭਾਈ ਖਾਲੀ। ਰਾਮ ਜੀ ਕਹਿੰਦੇ ਚੱਲ ਤੇਰੇ ਨਾਲ ਮੈਂ ਚੱਲਦਾ। ਜਦੋਂ ਗਏ, ਜਦੋਂ ਲక్ష్ਮਣ ਸਿਰ ਵੱਲ ਜਾਣ ਲੱਗੇ ਆ ਤੇ ਰਾਮ ਜੀ ਕਹਿੰਦੇ ਜਦੋਂ ਕਿਸ ਤੋਂ ਕੁਛ ਲੈਣਾ ਹੋਵੇ ਨਾ, ਉਹਦੇ ਚਰਨਾਂ ਵੱਲ ਆਈਦਾ ਹੁੰਦਾ, ਨੀਵੇਂ ਹੋਈ ਜਾਈਦਾ, ਨਿਮਾਣ ਵੱਲ ਆਈਦਾ ਭਾਈ। ਤੇ ਜਦੇ ਤੱਕ ਝੋਲੀਆਂ ਭਰਨੀਆਂ, ਜੇ ਗੁਰੂ ਘਰ ਵੀ ਅਸੀਂ ਨੀਵੇਂ ਹੋ ਕੇ ਆਵਾਂਗੇ, ਨਿਮਾਣ ਹੋ ਕੇ ਆਵਾਂਗੇ। ਜੇ ਹਉਮੈ ਹੰਕਾਰ 'ਚ ਡੁੱਬਿਆ ਫਿਰ ਤਾਂ ਨਹੀਂ ਕੁਛ ਆਉਣਾ ਭਾਈ। ਜੇ ਮੱਤ ਵਾਲਾ ਭਾਂਡਾ ਪੁੱਠਾ ਹੋਵੇ, ਊਂਧੇ ਭਾਂਡੇ ਕਛੁ ਨਾ ਸਮਾਵੇ। ਪੁੱਠੇ ਭਾਂਡੇ 'ਚ ਕਦੇ ਕੋਈ ਵਸਤੂ ਪੈਂਦੀ ਹੈ ਤਾਂ ਸਾਰੀ ਡੁੱਲ ਜਾਂਦੀ ਹੈ ਨਾ। ਤੇ ਰਾਮ ਜੀ ਨੇ ਬੇਨਤੀ, ਕਹਿੰਦੇ ਮੇਰੇ ਭਰਾ ਨੂੰ ਗਿਆਨ ਦੇ। ਤੇ ਤਿੰਨ ਗੱਲਾਂ ਰਾਵਣ ਨੇ ਕਹੀਆਂ ਸੀ, ਤਿੰਨ ਚੀਜ਼ਾਂ ਦਾ ਗਿਆਨ ਦਿੱਤਾ ਸੀ ਭਾਈ। ਪਹਿਲਾ ਗਿਆਨ ਜੋ ਦਿੱਤਾ ਸੀ ਨਾ, ਰਾਵਣ ਕਹਿੰਦੇ ਜਿਹੜਾ ਕਾਰਜ ਧਰਮ ਦਾ ਕੰਮ ਹੋਵੇ ਨਾ, ਇਹਦੇ ਵਾਸਤੇ ਕਦੇ ਵੀ ਵਿਘਨ ਨਹੀਂ ਪਾਉਣਾ। ਤੇ ਜਦੋਂ ਪਾਪ ਕਰਨਾ ਉਹਦੇ ਵਾਸਤੇ ਸੋਚਦੇ ਰਹੋ, ਜਿੰਨਾ ਉਹਨੂੰ ਡਿਲੇ ਕਰ ਸਕਦੇ ਹੋ, ਰੋਕ ਸਕਦੇ ਹੋ, ਮਾੜੇ ਕੰਮ ਨੂੰ ਰੋਕੋ। ਜਿਹਦੇ ਬਾਬਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਫਰਮਾਨ ਹੈ, ਕਹਿੰਦੇ ਜੇ ਵਿਲੰਬ ਕਰਨਾ ਨਾ, ਨਾ ਵਿਲੰਬ ਧਰਮੰਗ, ਧਰਮ ਦੇ ਕਰਨ ਵਾਸਤੇ ਸੋਚੋ ਨਾ, ਵਿਲੰਬ ਪਾਪੰ। ਕਹਿੰਦੇ ਜੇ ਰੋਕਣਾ ਨਾ ਤੇ ਜਿੰਨਾ ਰੋਕ ਸਕਦੇ ਹੋ ਵੱਧ ਤੋਂ ਵੱਧ ਮਾੜੇ ਕੰਮ ਕਰਨ ਨੂੰ ਸੋਚੋ, ਰਹਿਣ ਦਿਓ, ਰਹਿਣ ਦਿਓ, ਉਹਨੂੰ ਜਿੰਨਾ ਟਾਲ ਸਕਦੇ ਹੋ ਟਾਲੋ, ਤੁਹਾਡਾ ਭਲਾ। ਪਹਿਲਾ ਗਿਆਨ ਇਹ ਸੀ। ਦੂਸਰਾ ਗਿਆਨ ਦਿੱਤਾ ਸੀ, ਕਹਿੰਦੇ ਆਪਣਾ ਭੇਦ ਕਦੇ ਕਿਸੇ ਨੂੰ ਨਾ ਦਵੋ।
ਕਹਿੰਦੇ ਆ ਮੈਂ ਭੇਦ ਆਪਣੇ ਭਰਾ ਨੂੰ ਦੱਸ ਬੈਠਾ ਸੀ, ਕਹਿੰਦਾ ਜਿਹਦੇ ਕਰਕੇ ਤੁਸੀਂ ਮੈਨੂੰ ਮਾਰ ਦਿੱਤਾ, ਨਹੀਂ ਕਿਹਦੀ ਮਜਾਲ ਸੀ ਕਿ ਮੈਨੂੰ ਕੋਈ ਖਤਮ ਕਰ ਦਿੰਦਾ। ਹੁਣ ਇਹਦੇ ਵਿੱਚ ਤੁਸੀਂ ਆਮ ਸੁਣਿਆ ਹੋਵੇਗਾ, ਕਹਿੰਦੇ ਜੀ ਉਹਨਾਂ ਦੀ ਨਾਭੀ ਦੇ ਵਿੱਚ ਘੜਾ ਸੀ ਅੰਮ੍ਰਿਤ ਵਾਲਾ। ਭਾਵ ਗੁਰਬਾਣੀ ਦੇ ਮੁਤਾਬਕ ਅੰਮ੍ਰਿਤ ਕੋਈ ਪਾਣੀ ਨਹੀਂ ਹੈ, ਅੰਮ੍ਰਿਤ ਕੋਈ ਪਦਾਰਥ ਨਹੀਂ ਹੈ, ਅੰਮ੍ਰਿਤ ਇੱਕੋ ਨਾਮ ਹੈ। ਇਹ ਤਾਂ ਗੁਰੂ ਨਾਨਕ ਸਾਹਿਬ ਦੀ ਗੱਲ ਸੁਣ ਕੇ ਮੰਨਣੀ ਹੈ ਨਾ ਵੀ ਅੰਮ੍ਰਿਤ ਤਾਂ ਇੱਕ ਨਾਮ ਦੀ ਗੱਲ ਕੀਤੀ ਹੈ, ਅੰਮ੍ਰਿਤ ਕੋਈ ਖਾਣ ਵਾਲਾ ਜਾਂ ਲਿਕੁਇਡ ਪਦਾਰਥ ਨਹੀਂ ਹੈ ਕਿ ਤੁਹਾਨੂੰ ਪਿਲਾਤਾ ਤੇ ਸ਼ੁੱਧ ਹੋ ਜਾਓਗੇ। ਖਾਲਸਾ ਪੰਥ ਅਸੀਂ ਕਿੰਨੇ ਕੁ ਸ਼ੁੱਧ ਹੋ ਗਏ, ਉਨੇ ਮੈਲ ਚੁੱਕੀ ਫਿਰਦੇ ਅੰਦਰ ਮਨਾਂ ਦੇ ਵਿੱਚ, ਭਾਵ ਅੰਮ੍ਰਿਤ ਨਹੀਂ ਮਿਲਿਆ। ਜੇ ਕਿਤੇ ਉਹ ਅੰਮ੍ਰਿਤ ਪੀਤਾ ਹੁੰਦਾ ਜਿਨ੍ਹਾਂ ਨੇ ਪੀਤਾ ਨਾ, ਅੰਮ੍ਰਿਤ ਏਕੋ ਨਾਮ ਹੈ ਮਿਲ ਪੀਵੋ ਭਾਈ। ਕਹਿੰਦੇ ਉਹ ਨਾਮ ਵਾਲਾ ਜੇ ਅੰਮ੍ਰਿਤ ਪੀ ਲਿਆ ਤੇ ਭਾਈ ਤੇਰਾ ਪਾਰ ਉਤਾਰਾ ਹੋ ਜਾਏਗਾ। ਉਹ ਤਾਂ ਕੋਈ ਬਿਰਲੀਆਂ ਰੂਹਾਂ ਹੁੰਦੀਆਂ ਸੰਸਾਰ ਵਿੱਚ ਪੀਣ ਵਾਲੀਆਂ, ਹਰ ਕੋਈ ਨਹੀਂ ਘਰ ਘਰ ਨਹੀਂ ਪੀਣ ਵਾਲਾ ਹੁੰਦਾ। ਕੋਈ ਝੁੰਡ ਨਹੀਂ ਹੁੰਦੇ ਕਿ ਇੰਨੇ ਖਾਲਸੇ ਇੰਨੇ ਸਿੰਘ ਆ ਗਏ, ਅੰਮ੍ਰਿਤਧਾਰੀ ਆ ਗਏ, ਪੰਜ ਹਜ਼ਾਰ ਬਣਾਤੇ, ਪੰਜਾਹ ਹਜ਼ਾਰ ਬਣਾਤੇ। ਉੱਥੇ ਤਾਂ ਕੋਈ ਦੁਨੀਆ ਦੇ ਵਿੱਚ ਇੱਕ ਵੀ ਮਿਲ ਜਾਵੇ ਨਾ ਤੇ ਹੈਗਾ ਵੀ ਕੋਈ ਹੋਊਗਾ ਜ਼ਰੂਰ ਜਿਹਦੇ ਕਰਕੇ ਧਰਤੀ ਬਚੀ ਹੈ, ਨਹੀਂ ਤਾਂ ਖਤਮ ਸੀ ਬਈ। ਇਹ ਧਰਮੀਆਂ ਕਰਕੇ ਧਰਤੀ ਰੋਕੀ ਬੈਠਾ ਪਰਮਾਤਮਾ, ਨਹੀਂ ਤਾਂ ਕਦੋਂ ਦਾ ਇਹਦਾ ਨਾਸ਼ ਕਰ ਦੇਵੇ। ਹੁਣ ਰਾਵਣ ਦੇ ਜੋ ਕਹਿੰਦੇ ਜੀ ਘੜਾ ਸੀ, ਕੋਈ ਘੜੇ ਵਾਲੀ ਗੱਲ ਨਹੀਂ ਸੀ ਉਹਦੇ। ਅਸਲ 'ਚ ਉਹਨੇ ਭਜਨ ਬੰਦਗੀ ਇੰਨੀ ਕੀਤੀ ਸੀ, ਬੜੀ ਤਾਕਤ ਦਾ ਮਾਲਕ ਸੀ ਉਹ, ਕਿ ਬੜੀ ਤਾਕਤ ਦਾ ਮਾਲਕ ਸੀ। ਉਹਨੇ ਰਿੱਧੀਆਂ ਸਿੱਧੀਆਂ ਤਾਕਤਾਂ ਪਾਵਰਾਂ ਵਰਜਾ ਜੋ ਕੁਛ ਵੀ ਕੀਤਾ, ਆਪਣੇ ਸਰੀਰ ਨੂੰ ਇੰਨਾ ਮਜ਼ਬੂਤ ਕੀਤਾ ਹੋਇਆ ਸੀ ਨਾ, ਨਾ ਕੋਈ ਤੀਰ, ਨਾ ਕੋਈ ਤਲਵਾਰ, ਨਾ ਕੋਈ ਦੇਵੀ ਦੇਵਤਾ, ਨਾ ਕੋਈ ਪ੍ਰੇਤ, ਭਾਵ ਉਹਦੇ ਤੇ ਕੋਈ ਅਟੈਕ ਹੀ ਨਹੀਂ ਕਰ ਸਕਦਾ ਸੀ। ਪਰ ਇੱਕ ਜਗ੍ਹਾ ਸੀ ਉਸਦੀ ਜਿਸ ਤੋਂ ਉਸਨੇ ਮਰਨਾ ਸੀ, ਉਹ ਸੀ ਭਾਈ ਉਹਦੀ ਨਾਭੀ, ਉਹ ਉਹਦਾ ਵੀਕ ਪੁਆਇੰਟ ਸੀ ਇੱਕ। ਉੱਥੇ ਬੇਅੰਤ ਗੱਲਾਂ ਉਹਦੇ ਵਾਸਤੇ ਆਉਂਦੀਆਂ। ਕਹਿੰਦੇ ਉਨੀ ਕੁ ਜਗ੍ਹਾ ਉਸਨੇ ਨਾ, ਮਤਲਬ ਜਿਸ ਸ਼ਿਵਜੀ ਭਗਵਾਨ ਨੂੰ ਅਰਾਧਦਾ ਸੀ ਨਾ, ਉਹਦੀ ਭਗਤੀ ਕਰਕੇ ਜਾਂ ਕੋਈ ਕਹਿ ਦਈਏ ਉਹਨਾਂ ਦੀ ਕੋਈ ਮੂਰਤ ਜਾਂ ਉਹਦਾ ਸ਼ਿਵਲਿੰਗ ਬਣਾਇਆ ਸੀ, ਭਾਵ ਉਨੀ ਕੁ ਜਗ੍ਹਾ ਉਹਦੀ ਕਮਜ਼ੋਰ ਸੀ, ਵਜ੍ਹਾ ਕੋਈ ਵੀ ਹੋ ਸਕਦੀ ਹੈ। ਕਹਿੰਦੇ ਮੈਂ ਆਪਣਾ ਭੇਦ ਦੱਸ ਸਕਦਾ ਵੀ ਸਾਰੇ ਸਰੀਰ ਦੇ ਵਿੱਚੋਂ ਨਾ ਮੇਰੇ ਅੱਖ ਤੇ, ਨੱਕ ਤੇ, ਕੰਨ ਤੇ ਕੋਈ ਤੀਰ ਮਾਰੇ, ਤਲਵਾਰ ਮਾਰੇ ਨਹੀਂ ਵੱਜਣਾ, ਮੇਰੇ ਤੇ ਕੋਈ ਅਸਰ ਨਹੀਂ ਹੋਣਾ।
ਹੁਣ ਇਹਦੇ ਪਿੱਛੇ ਅਨੇਕਾਂ ਹੀ ਥਿਉਰੀਆਂ ਆਉਂਦੀਆਂ, ਅਨੇਕਾਂ ਹੀ ਗ੍ਰੰਥ ਨੇ ਭਾਈ, ਕਿ ਹਰ ਇੱਕ ਨੇ ਕੁਛ ਨਾ ਕੁਛ ਅਲੱਗ ਲਿਖਿਆ ਹੋਇਆ, ਪਰ ਭੇਦ ਸੀ ਭਾਵ ਕਹਿੰਦੇ ਵੀ ਉਹਦੀ ਨਾਭੀ ਜਿਹੜੀ ਨਾ ਕਮਜ਼ੋਰ ਸੀ, ਵੀਕ ਸੀ, ਉੱਥੋਂ ਹੀ ਮਰਨਾ ਸੀ ਉਹਨੇ। ਕਹਿੰਦੇ ਮੈਂ ਇਹ ਭੇਦ ਆਪਣੇ ਭਰਾ ਨੂੰ ਦੱਸਿਆ, ਮੈਂ ਕਿਹਾ ਵੀ ਬੰਦਾ ਧਰਮੀ ਹੈ, ਪਰ ਉਹ ਮੇਰਾ ਸਾਥ ਛੱਡ ਗਏ ਆ ਤੇ ਤੁਹਾਡੇ ਵੱਲ ਜਾ ਵੜਿਆ ਜੀ ਉਹ, ਕਿ ਤੁਹਾਡੇ ਵੱਲ ਜਾ ਕਰਿਆ ਤੇ ਤੁਹਾਨੂੰ ਜਾ ਕੇ ਮੇਰਾ ਭੇਦ ਦੱਸਦੇ ਤੇ ਤੁਸੀਂ ਮੈਨੂੰ ਮਾਰ ਦਿੱਤਾ। ਨਹੀਂ ਨਹੀਂ ਮੈਂ ਮਰਨਾ ਸੀ, ਤੁਹਾਨੂੰ ਵੀ ਪਤਾ ਨਾ। ਕਹਿੰਦੇ ਇਹ ਦੂਜਾ ਗਿਆਨ। ਤੇ ਤੀਸਰੀ ਗੱਲ ਸੀ ਇਹ ਭਾਈ, ਰਾਵਣ ਕਹਿੰਦੇ ਜੋ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚ ਵੀ ਫਰਮਾਉਂਦਾ, ਕੱਲ ਕਰਨ ਤੇ ਅੱਜ ਕਰ। ਕਹਿੰਦੇ ਜਿਹੜੀ ਗੱਲ ਕੱਲ ਕਰਨੀ ਆ ਅੱਜ ਕਰਦੇ ਭਾਈ, ਜਿਹੜੀ ਅੱਜ ਕਰਨੇ ਆ ਉਹਨੂੰ ਕਰ ਹੀ ਦੇ, ਨਿਬੇੜ ਹੀ ਦੇ ਕੰਮ। ਕਹਿੰਦੇ ਉਸ ਨੂੰ ਨਿਬੇੜ ਦੇ। ਕਹਿੰਦੇ ਮੈਂ ਵੀ ਇਸ ਤਰ੍ਹਾਂ ਹੀ ਰਿਹਾ ਭਾਈ, ਕੱਲ ਕੱਲ ਕਰਦਾ ਕਰਦਾ ਨਾ ਇਸ ਆਪਣੀ ਕਮਜ਼ੋਰੀ ਨੂੰ, ਵੀਕਨੈਸ ਨੂੰ ਵੀ ਚਲੋ ਕੱਲ ਕਰਾਂਗੇ ਫੇਰ ਕਰਾਂਗੇ, ਕੌਣ ਮੈਨੂੰ ਜਿੱਤੂਗਾ, ਬੜੀ ਤਾਕਤ ਦਾ ਮਾਲਕ ਸੀ ਭਾਈ। ਕਹਿੰਦੇ ਮੈਂ ਆਪਣੀ ਕਮਜ਼ੋਰੀ ਇਸ ਨੂੰ ਨਾ ਇਹਨੂੰ ਖਤਮ ਕਰਨਾ ਸੀ, ਬਸ ਕੱਲ ਕੱਲ ਕਰਦੇ ਆ ਇਹ, ਉਹ ਕੱਲ ਤਾਂ ਨਿਕਲ ਗਿਆ ਪਰ ਕਾਲ ਆ ਗਿਆ। ਭਾਵ ਜੋ ਵੀ ਕਾਰਜ ਕਰਨਾ ਨਾ, ਖਾਸ ਤੌਰ ਤੇ ਜਿਹੜੀ ਪਹਿਲਾ ਗਿਆਨ ਦਿੱਤਾ ਸੀ ਨਾ ਕਿ ਧਰਮ ਦੇ ਕੰਮ ਕਰਨ ਵਾਸਤੇ ਕਦੇ ਸੋਚੀ ਨਾ, ਫਟਾਫਟ ਕਰਦੀ, ਪਤਾ ਨਹੀਂ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ। ਤੇ ਜੇ ਬੁਰਿਆਈ ਦੀ ਗੱਲ ਹੈ, ਕੋਈ ਮਾੜੇ ਦੀ ਕੰਮ ਹੈ, ਉਹਨੂੰ ਬਾਰ-ਬਾਰ ਜਿੰਨਾ ਸੋਚ ਸਕਦਾ ਸੋਚੀ ਚੱਲ, ਸੋਚੀ ਚੱਲ, ਸੋਚੀ ਚੱਲ, ਜਿੰਨਾ ਉਸ ਨੂੰ ਰੋਕ ਸਕਦਾ ਰੋਕ ਲੈ, ਰੋਕ ਲੈ, ਤੇਰਾ ਹੀ ਭਲਾ ਇਹਦੇ ਵਿੱਚ। ਇਹਦੇ ਵਿੱਚ ਵੀ ਬੇਅੰਤ ਐਸੇ ਸਾਖੀਆਂ ਇਤਿਹਾਸ ਪ੍ਰਮਾਣ ਆਉਂਦੇ ਆ। ਵਾਹਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਹੀ ਆਪਾਂ ਗਾਂਹ ਦੀ ਗਾਂਹ ਵੱਧਦੇ ਜਾਵਾਂਗੇ ਭਾਈ। ਕਿ ਜਿਸ ਰਾਵਣ ਦੇ ਹੁਣ ਪਿਤਾ ਇੱਕ ਹੈ, ਬ੍ਰਾਹਮਣ ਹੈ, ਬ੍ਰਾਹਮਣ ਨੂੰ ਫੂਕਣ ਜਾਣਾ ਅੱਜ ਤੁਸੀਂ ਤੇ ਪਾਪ ਤਾਂ ਚੜ੍ਹਨਾ ਹੀ ਚੜ੍ਹਨਾ। ਦੂਸਰਾ ਅਗਲਾ ਜਿਹਦਾ ਵੱਡਾ ਭਰਾ ਖੁਦ ਕੁਬੇਰ ਦੇਵਤਾ, ਧਨ ਦੌਲਤ ਦਾ ਮਾਲਕ, ਉਹਦੇ ਭਰਾ ਨੂੰ ਤੁਸੀਂ ਫੂਕਣ ਜਾਣਾ, ਨਿਰਾਦਰ ਕਰਨਾ, ਉਹਨੂੰ ਤਾਂ ਭਾਈ ਘਰੇ ਲਿਆ ਕੇ ਉਹਦੀ ਪੂਜਾ ਕਰੋ। ਰਾਵਣ ਦੀ ਜੇ ਪੂਜਾ ਕਰੋਗੇ ਨਾ, ਆ ਦੇਖ ਲਓ ਕੁਬੇਰ ਨੇ ਆਪਣੇ ਭਰਾ ਨੂੰ ਕਿੰਨਾ ਲੰਕਾ ਹੀ ਸੋਨੇ ਦੀ ਬਣਾਤੀ ਤੇ ਤੁਹਾਨੂੰ ਕਿੱਥੇ ਤੱਕ ਲੈ ਜਾਊਗਾ। ਅਸੀਂ ਅਗਿਆਨਤਾ ਸਿਰ ਡੁੱਬੇ ਹੋਏ ਆ ਤੇ ਅਗਿਆਨਤਾ ਕਾਰਨ ਹੀ ਭਾਈ, ਅਗਿਆਨਤਾ ਕਾਰਨ ਹੀ ਸਾਡੇ ਇਹ ਹਾਲਾਤ ਨੇ, ਮਾੜੇ ਹਾਲਾਤ ਨੇ। ਸੱਤ ਨੂੰ ਫੜਿਆ ਕਰੋ, ਸੱਤ ਦੇ ਮਾਰਗ ਚੱਲਿਆ। ਗੁਰਬਾਣੀ ਹੈ, ਗੁਰਬਾਣੀ ਨੂੰ ਜਿੰਨਾ ਵਿਚਾਰੋਗੇ ਇਹਦੇ ਵਿੱਚੋਂ ਰੋਜ਼ ਨਵੇਂ ਤੋਂ ਨਵੇਂ ਤੱਤ ਨਿਕਲਣੇ। ਜੇ ਕੇਵਲ ਤੋਂ ਕੇਵਲ ਗਏ ਸੀ, ਪੜ੍ਹ ਲਿਆ, ਇੱਕ ਸੁਖਮਨੀ ਹੋ ਗਈ, ਇੱਕ ਜਪਜੀ ਹੋ ਗਿਆ, ਨਿਤਨੇਮ ਪੂਰਾ ਹੋ ਗਿਆ, ਮੇਰੀਆਂ ਸੁਖਮਨੀ ਦੀਆਂ ਛੇ ਕੁ ਅਸ਼ਟਪਦੀਆਂ ਰਹਿੰਦੀਆਂ, ਉਹ ਵੀ ਨਿਬੇੜਨਾ, ਕਦੇ ਕੁਛ ਨਹੀਂ ਮਿਲਣਾ। ਤੇ ਜਿੱਦਣ ਇਹ ਹੋਊਗਾ ਭਾਈ ਅੱਜ ਮੈਂ ਬਾਣੀ ਪੜ੍ਹਨ ਚੱਲਿਆ ਕਿ ਇਹਦੇ ਵਿੱਚੋਂ ਇੱਕ ਅੱਖਰ ਤਾਂ ਮੇਰੇ ਮਨ 'ਚ ਵਸ ਜਾਵੇ, ਕਿਣਕਾ ਏਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਜਾਵੇ। ਕਿ ਜਿਸ ਰਾਵਣ ਦੇ ਕੋਲ ਇੰਨਾ ਧਨ ਦੌਲਤ ਹੈ, ਹੁਣ ਗੱਲ ਤੇ ਆ ਜੀ ਹੈ ਨਾ ਕਿ ਆਪਾਂ ਮਾਣ ਕਰਦੇ ਹਾਂ ਧਨ ਦੌਲਤ, ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਆਵਾਸ, ਇੱਕ ਦਿਨ ਭੋਏ ਲੇਟਣਾ ਉੱਪਰ ਜਾਮੇ ਘਾਸ। ਕਹਿੰਦੇ ਜਦੋਂ ਰਾਵਣ ਵਰਗੇ ਭਾਈ, ਕਹਿੰਦੇ ਉਹ ਭਾਈ ਸਭ ਕੁਝ ਇੱਥੇ ਹੀ ਛੱਡ ਗਏ, ਤੂੰ ਕੀ ਲੈ ਜਾਏਗਾ? ਮੂਰਖ ਆਪਾਂ ਨੂੰ ਕਿਹਾ, ਉਹ ਮੂਰਖਾ, ਆਪਾਂ ਜੇ ਰੱਬ ਨੂੰ ਮੰਨਦੇ ਨਹੀਂ ਨਾ, ਅਸੀਂ ਮੂਰਖਾਂ 'ਚ ਹੀ ਆਉਂਦੇ ਹਾਂ। ਜੋ ਗੁਰੂ ਗ੍ਰੰਥ ਸਾਹਿਬ ਦੀ ਹੁਕਮ ਨਾ ਮੰਨੀਏ, ਭਾਣਾ ਨਾ ਮੰਨੀਏ ਨਾ, ਅਸੀਂ ਮੂਰਖ ਹੀ ਹਾਂ। ਮੂਰਖ ਰਾਵਣ ਕਿਆ ਲੈ ਗਿਆ? ਰਾਵਣ ਤਾਂ ਮੂਰਖ ਨਹੀਂ ਹੈ, ਉਹ ਤਾਂ ਭਾਈ ਵੇਦਾਂ ਸ਼ਾਸਤਰਾਂ ਦਾ ਗਿਆਤਾ ਬੜਾ ਧਰਮੀ ਹੈ, ਜਿਹਦੇ ਅਖੀਰ ਵਿੱਚ ਰਾਮਚੰਦਰ ਜੀ ਖੁਦ ਕਹਿੰਦੇ ਲਵੋ ਗਿਆਨ ਇਹ ਤੋਂ, ਕਿ ਰਾਵਣ ਤੋਂ ਗਿਆਨ ਲੈ ਲਾ ਭਾਈ। ਕਹਿੰਦੇ ਅੱਜ ਗਿਆਨ ਦਾ ਸੂਰਜ ਡੁੱਬ ਰਿਹਾ ਤੇ ਉਸ ਸੂਰਜ ਨੂੰ ਅਸੀਂ ਚੜ੍ਹਾਉਣ ਦੀ ਬਜਾਏ ਡੁਬੋ ਰਹੇ ਹਾਂ ਦਿਨੋਂ ਦਿਨ। ਹਰ ਗੱਲ ਦੇ ਉੱਤੇ ਰਾਵਣ ਨੂੰ ਬੁਰਾ, ਰਾਵਣ ਨੂੰ ਬੁਰਾ ਕਰਦੇ। ਸੱਚਾਈ ਕਿਸੇ ਨੂੰ ਪਤਾ ਹੀ ਕੋਈ, ਸੱਚ ਕੋਈ ਨਹੀਂ ਹੈ। ਦੇਖ ਕੇ ਫਿਲਮਾਂ ਨਾਟਕ ਬਸ ਜੀ ਉਹਦੇ ਵਿੱਚ ਐਂ ਦਿਖਾਇਆ ਸੀ ਰਾਵਣ ਇਸ ਤਰ੍ਹਾਂ ਦਾ ਸੀ। ਜਿਵੇਂ ਪਹਿਲਾਂ ਕਿਹਾ ਨਾ ਰਾਵਣ ਸੁੰਦਰ ਬਹੁਤ ਸੀਗਾ। ਹੁਣ ਜੋ ਇਹਦੀ ਧਰਮ ਸੁਪਤਨੀ ਸੀ ਨਾ ਮੰਦੋਦਰੀ, ਉਹ ਇਸ ਤੋਂ ਪਹਿਲਾਂ ਭਾਈ ਉਹ ਰਾਜੇ ਕਿਸ਼ਕੰਦਾ ਦਾ ਰਾਜਾ ਸੁਗਰੀਵ ਦਾ ਭਰਾ ਬਾਲੀ ਦੀ ਪਤਨੀ ਸੀ। ਜਦੋਂ ਬਾਲੀ ਰਾਮਚੰਦਰ ਭਗਵਾਨ ਦੇ ਹੱਥੋਂ ਮਰਿਆ ਨਾ, ਇਹ ਰਾਮ ਰਾਵਣ ਔਰ ਬਾਲੀ ਦੀ ਦੋਸਤੀ ਵੀ ਕਿਸ ਤਰ੍ਹਾਂ ਹੋਈ ਨਾ, ਪਹਿਲਾਂ ਇਹਨਾਂ ਦੀ ਜੰਗ ਯੁੱਧ ਹੋਇਆ, ਦੁਸ਼ਮਣ ਹੋਇਆ। ਰਾਵਣ 'ਚ ਤਾਕਤ ਬਹੁਤ ਸੀ ਕਿ ਇਹ ਵੀ ਭਾਈ ਸਾਡੇ ਵਾਂਗ ਪੰਗੇ ਲੈਂਦਾ ਸੀ।
ਕਿ ਇਹ ਵੀ ਦੇਖਦਾ ਸੀ ਕੌਣ ਤਕੜਾ, ਕੌਣ ਕਿੱਦਾਂ ਦਾ, ਹਰੇਕ ਨੇ ਜਾ ਕੇ ਲੜ ਪੈਂਦੇ। ਅਖੀਰ ਨੂੰ ਪਹੁੰਚ ਗਿਆ ਬਾਲੀ ਦੇ ਕੋਲੇ। ਬਾਲੀ ਇਸ਼ਨਾਨ ਕਰ ਰਿਹਾ ਸਮੁੰਦਰ ਦੇ ਕਿਨਾਰੇ ਤੇ ਹੈ, ਉਹਨੇ ਛੇੜਖਾਨੀ ਕਰਦਾ। ਹੁਣ ਬਾਲੀ ਨੂੰ ਪਤਾ ਸੀ ਕਿ ਤੇਰੀ ਹਸਤੀ ਕੀ ਹੈ। ਬਾਲੀ 'ਚ ਸ਼ਕਤੀ ਇਹ ਸੀ, ਜੋ ਉਹਦੇ ਨਾਲ ਜੰਗ ਕਰਦਾ ਸੀ ਨਾ, ਜੋ ਉਹਦੇ ਸਾਹਮਣੇ ਲੜਨ ਵਾਸਤੇ ਆਉਂਦਾ ਸੀ, ਸਾਹਮਣੇ ਵਾਲੇ ਦੀ ਅੱਧੀ ਪਾਵਰ, ਅੱਧੀ ਸ਼ਕਤੀ ਬਾਲੀ 'ਚ ਆ ਜਾਂਦੀ ਸੀ। ਭਾਵ ਜੇ ਉਹਦੇ 'ਚ ਸੌ ਹੈ ਤੇ ਪੰਜਾਹ ਪਰਸੈਂਟ ਬਾਲੀ 'ਚ, ਤੇ ਬਾਕੀ ਜਿਹੜੀ ਖੁਦ ਬਾਲੀ ਦੀ ਸ਼ਕਤੀ ਸੀ ਉਹ ਐਡ ਹੋ ਕੇ ਉਹਦੇ ਨਾਲ ਦੁੱਗਣੀ ਹੋ ਜਾਂਦੀ ਸੀ। ਭਾਵ ਬਾਲੀ ਨੂੰ ਕੋਈ ਜਿੱਤ ਨਹੀਂ ਸਕਦਾ ਸੀ। ਉਹਨੇ ਬਥੇਰਾ ਕਿਹਾ, ਕਹਿੰਦੇ ਜਾਓ ਤੂੰ ਕਿਉਂ ਪੰਗੇ ਲੈਣਾ। ਰਾਵਣ ਨੇ ਅਟੈਕ ਕਰ ਦਿੱਤਾ ਬਾਈ। ਹੰਕਾਰ ਸੀ ਧਨ ਦੌਲਤ ਦਾ ਵੀ, ਆਪਣੀ ਤਾਕਤ ਦਾ, ਆਪਣੀਆਂ ਸ਼ਕਤੀਆਂ ਦਾ। ਕਹਿੰਦੇ ਕਈ ਸਾਲ ਤੱਕ ਲੈ ਕੇ ਰਾਵਣ ਨੂੰ ਨਾ ਬਾਲੀ ਨੇ ਆਪਣੀ ਕੱਛ 'ਚ ਲੈ ਲਿਆ ਤੇ ਕਈ ਸਾਲ ਤੱਕ ਉਹਨੂੰ ਇੱਦਾਂ ਹੀ ਘੁੰਮਦੇ ਰਿਹਾ। ਇੰਨੀ ਤਾਕਤ ਦਾ ਮਾਲਕ ਸੀ ਬਾਲੀ। ਅਖੀਰ ਨੂੰ ਉਹਨੇ ਮਿਹਨਤ ਤਰਲਾ ਕੀਤਾ ਕਿ ਮੈਂ ਹਾਰ ਗਿਆ ਜੀ, ਮੈਂ ਨਹੀਂ ਜਿੱਤ ਸਕਦਾ, ਕਿ ਮੇਰੇ ਤੋਂ ਵੀ ਧਨਾਢ ਪਏ ਆ, ਮੇਰੇ ਤੋਂ ਵੀ ਵੱਡੇ ਪਏ ਨੇ, ਮੇਰੇ ਤੋਂ ਵੀ ਵੱਡੀਆਂ ਤਾਕਤਾਂ ਦੇ ਮਾਲਕ ਆ। ਫਿਰ ਉਹਨਾਂ ਦੀ ਆਪਸੀ ਨਾ ਪ੍ਰੇਮ ਬਣ ਗਿਆ ਦੋਨਾਂ ਦਾ, ਆਉਣਾ ਜਾਣਾ ਹੋ ਗਿਆ। ਤੇ ਜਦੋਂ ਰਾਮਚੰਦਰ ਜੀ ਨੇ ਤੀਰ ਮਾਰਿਆ ਨਾ ਬਾਲੀ ਦੇ, ਮਰ ਗਿਆ। ਉਸ ਤੋਂ ਬਾਅਦ ਉਹਦਾ ਰਾਜ ਸੁੰਨਾ ਹੋ ਗਿਆ। ਇਹ ਜੋ ਪਤਨੀ ਹੈ ਨਾ ਮੰਦੋਦਰੀ, ਪਹਿਲਾਂ ਇਹ ਬਾਲੀ ਦੀ ਪਤਨੀ ਸੀ। ਜਿਸ ਮੇਘਨਾਥ ਨੂੰ ਤੁਸੀਂ ਨਾ ਰਾਵਣ ਦਾ ਪੁੱਤਰ ਕਹਿੰਦੇ ਹੋ, ਇਹ ਰਾਵਣ ਦਾ ਪੁੱਤਰ ਵੀ ਨਹੀਂ ਸੀ। ਰਾਵਣ ਦੇ ਤਾਂ ਕੋਈ ਔਲਾਦ ਹੀ ਨਹੀਂ ਸੀ। ਔਰ ਜਿਹਨੂੰ ਆਪਾਂ ਕਹਿੰਦੇ ਨੇ ਇੱਕ ਲੱਖ ਪੂਤ ਸਵਾ ਲੱਖ ਨਾਤੀ, ਇਹ ਤੁਹਾਡਾ ਵੱਡਾ ਵਿਆਕਰਨ ਹੈ, ਵੱਡਾ ਇਹ ਸੰਖੇਪ ਹੈ। ਇਹਦਾ ਵੀ ਅੱਗੇ ਇਸ ਤਰ੍ਹਾਂ ਕਿਤੇ ਸਮਝਾਵਾਂਗੇ ਕਿਹਨੂੰ ਇੱਕ ਲੱਖ ਪੁੱਤਰ ਕਿਹਾ ਤੇ ਸਵਾ ਲੱਖ ਨਾਤੀ ਕਿਹਨੂੰ ਕਿਹਾ। ਅਸਲ ਤਾਂ ਰਾਵਣ ਦੇ ਕੋਈ ਔਲਾਦ ਹੀ ਨਹੀਂ ਸੀ। ਇਹ ਜੋ ਮੇਘਨਾਥ ਸੀ ਨਾ, ਜਿਹਨੂੰ ਇੰਦਰਜੀਤ ਵੀ ਕਹਿੰਦੇ ਆ, ਇਹ ਮੇਘਨਾਥ ਅਸਲ ਦੇ ਵਿੱਚ ਬਾਲੀ ਦਾ ਪੁੱਤਰ ਸੀ। ਇਹ ਜਦੋਂ ਬਾਲੀ ਮਰਿਆ, ਇਹ ਸੀ ਭਾਈ ਮਾਤਾ ਦੇ ਗਰਭ ਦੇ ਵਿੱਚ ਮੇਘਨਾਥ ਮੰਦੋਦਰੀ ਦੇ। ਬਾਲੀ ਦਾ ਮਰਨਾ ਤੇ ਬਾਅਦ ਚ ਭਾਈ ਹੁਣ ਰਾਵਣ ਸੋਹਣਾ ਸੀ, ਪਹਿਲਾਂ ਹੀ ਭਾਈ ਉਹਦੀ ਨਿਗਾਹ ਸੀ ਮੰਦੋਦਰੀ ਦੀ। ਜਿੱਦਾਂ ਮਰਜ਼ੀ ਕਹਿ ਲਈਏ ਕਿ ਭਾਈ ਉਹਨਾਂ ਨੇ ਦੋਨਾਂ ਨੇ ਵਿਆਹ ਕੀਤਾ। ਮੰਦੋਦਰੀ ਤਿੰਨ ਜਗ੍ਹਾ ਵਿਆਹੀ ਗਈ ਹੈ। ਬਾਲੀ ਮਰਿਆ ਰਾਵਣ ਦੇ ਘਰ ਆਈ, ਰਾਵਣ ਮਰਿਆ ਤੇ ਵਿਭੀਖਣ ਦੇ ਘਰ ਆਈ, ਕਿ ਜੋ ਰਾਜਗੱਦੀ ਤੇ ਬਹਿ ਗਿਆ ਸਾਰਾ ਕੁਝ ਫਿਰ ਉਹਦਾ ਹੀ ਹੋ ਜਾਂਦਾ ਸੀ, ਇਦਾਂ ਦਾ ਸੀ।
ਕਹਿੰਦੇ ਤੀਸਰੀ ਜਗ੍ਹਾ ਤੇ ਆਏ ਸੀ। ਤੇ ਮੇਘਨਾਥ ਨੂੰ, ਜਿਸ ਨੂੰ ਤੁਸੀਂ ਅੱਜ ਪੁਤਲਾ ਬਣਾ ਕੇ ਦੇਖੇ ਕਰ, ਤਿੰਨਾਂ ਦੇ ਪੁਤਲੇ ਹੁੰਦੇ ਆ ਨਾ, ਔਰ ਤਿੰਨਾਂ ਦੀ ਤਾਕਤ, ਜਿੰਨਾਂ ਦੀ ਪਾਵਰ ਵਰਗਾ ਕੋਈ ਹੈ ਹੀ ਨਹੀਂ ਕੋਈ। ਰਾਵਣ, ਦੂਸਰਾ ਮੇਘਨਾਥ, ਤੀਸਰਾ ਦਾ ਭਰਾ। ਰਾਵਣ ਹੋਣੀ ਤਿੰਨ ਭਰਾ, ਚੌਥੀ ਭੈਣ ਸਰੂਪਨਖਾ, ਚਾਰ ਜੀ ਸੀ ਭਾਈ ਇਹ ਵਿਸ਼ਰਵਾ ਰਿਖੀ ਦੇ। ਇਹ ਚਾਰੇ ਦੇ ਚਾਰੇ ਅਸਲ 'ਚ ਬਾਹਮਣ ਆਉਂਦੇ ਆ, ਹਾਫ ਅੱਧੇ, ਜਿਨ੍ਹਾਂ ਨੂੰ ਤੁਸੀਂ ਫੂਕਣ ਜਾਂਦੇ ਹੋ। ਤੇ ਸਾਡਾ ਹਾਲਤ ਵੀ ਇੱਦਾਂ ਹੀ ਹੋਣਾ ਨਾ, ਕਿਉਂਕਿ ਕਿਸੇ ਦੇ ਮਗਰ ਲੱਗ ਕੇ ਨਾ, ਹੁਣ ਆਹ ਕਥਾ ਸੁਣੀ ਹੈ, ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਅਮਲ ਕਰਨਾ, ਸਿੱਧਾ ਗੁਰਬਾਣੀ ਵੱਲ ਜਾਣਾ ਕਿ ਗੁਰਬਾਣੀ ਸਾਨੂੰ ਕੀ ਕਹਿੰਦੇ। ਬਾਕੀ ਇਹ ਗੱਲ ਹੈ, ਪਰ ਅਸੀਂ ਜਿਹੜੀ ਗੱਲ ਸੁਣੀ ਮੰਨ ਕੇ ਜੀ ਜੀ ਕਰਕੇ ਬਸ ਵੀ ਬਾਬਾ ਜੀ ਦਾ ਇਕੱਠ ਸੀ, ਬਾਬਾ ਜੀ ਨੇ ਐ ਸੁਣਾਇਆ, ਐ ਹੋਇਆ, ਬਸ ਉਹੀ ਮੰਨ ਕੇ ਤੁਰ ਪੈਂਦੇ ਆ।